ਅਰਮੀਨੀਆ ਵਿੱਚ ਪੰਜਾਬੀ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ। ਵਿਧਵਾ ਮਾਂ ਦਾ ਇਕੱਲਾ ਸਹਾਰਾ ਟੁੱਟਿਆ, ਪਰਿਵਾਰ ਡੂੰਘੇ ਸਦਮੇ 'ਚ। ਰਾਜ ਸਭਾ ਮੈਂਬਰ ਸੰਤ ਸੀਚੇਵਾਲ ਕੋਲੋਂ ਲਾਸ਼ ਭਾਰਤ ਮੰਗਵਾਉਣ ਦੀ ਕੀਤੀ ਮੰਗ। sultanpurlodhi। ਘਰ ਦੀ ਗਰੀਬੀ ਦੂਰ ਕਰਨ ਤੇ ਪਰਿਵਾਰ ਦਾ ਭਵਿੱਖ ਸੁਨਹਿਰਾ ਬਣਾਉਣ ਦੇ ਸੁਪਨੇ ਨਾਲ ਵਿਦੇਸ਼ ਗਏ ਪੰਜਾਬੀ ਨੌਜਵਾਨ ਦੀ ਅਰਮੀਨੀਆ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਇਸ ਦਰਦਨਾਕ ਘਟਨਾ ਨਾਲ ਸ਼ਹਿਰ ਅਤੇ ਪਰਿਵਾਰ 'ਚ ਸੋਗ ਦੀ ਲਹਿਰ ਦੌੜ ਗਈ ਹੈ। ਮ੍ਰਿਤਕ ਦੀ ਪਛਾਣ ਕਮਲ ਕੁਮਾਰ 21, ਪੁੱਤਰ ਬਲਵਿੰਦਰ ਸਿੰਘ, ਵਾਸੀ ਮੁਹੱਲਾ ਪੰਡੋਰੀ sultanpurlodhi ਵਜੋਂ ਹੋਈ ਹੈ। ਮ੍ਰਿਤਕ ਕਮਲ ਕੁਮਾਰ ਅਜੇ ਕੁਆਰਾ ਸੀ ਅਤੇ ਲਗਭਗ 2 ਸਾਲ ਪਹਿਲਾਂ ਰੋਜ਼ੀ ਰੋਟੀ ਦੀ ਤਲਾਸ਼ ਵਿੱਚ ਵਿਦੇਸ਼ ਅਰਮੇਨੀਆ ਗਿਆ ਸੀ, ਜਿੱਥੇ ਉਹ ਇੱਕ ਹੋਟਲ ਵਿੱਚ ਮਿਹਨਤ ਮਜ਼ਦੂਰੀ ਕਰਦਾ ਸੀ। ਪਰਿਵਾਰ ਮੁਤਾਬਿਕ 27 ਦਸੰਬਰ ਦੀ ਰਾਤ ਨੂੰ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਉਸ ਦੀ ਮੌਤ ਹੋ ਗਈ। ਕਮਲ ਕੁਮਾਰ ਪਰਿਵਾਰ ਦਾ ਇਕੱਲਾ ਕਮਾਉਣ ਵਾਲਾ ਸਹਾਰਾ ਸੀ ਅਤੇ ਉਸ ਦੀ ਮੌਤ ਨਾਲ ਵਿਧਵਾ ਮਾਂ ਤੋਂ ਉਸ ਦਾ ਆਖਰੀ ਆਸਰਾ ਵੀ ਛਿਨ ਗਿਆ। ਆਰਥਿਕ ਤੰਗੀ ਨਾਲ ਜੂਝ ਰਹੇ ਪਰਿਵਾਰ ਲਈ ਇਹ ਸਦਮਾ ਅਸਹਿਣਸ਼ੀਲ ਬਣ ਗਿਆ ਹੈ। ਪਰਿਵਾਰ ਨੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਕੋਲੋਂ ਮਦਦ ਦੀ ਗੁਹਾਰ ਲਗਾਉਂਦਿਆਂ ਮੰਗ ਕੀਤੀ ਹੈ ਕਿ ਮ੍ਰਿਤਕ ਦੀ ਲਾਸ਼ ਨੂੰ ਭਾਰਤ ਵਾਪਸ ਮੰਗਵਾਇਆ ਜਾਵੇ ਤਾਂ ਜੋ ਪਰਿਵਾਰ ਆਪਣੇ ਹੱਥੀਂ ਅੰਤਿਮ ਸੰਸਕਾਰ ਕਰ ਸਕੇ। ਰਿਪੋਰਟ ਬਾਏ ਲੱਡੀ।
ਮੇਰਾ ਨਾਮ ਕਰਮਜੀਤ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਇਹ sultanpurlodhi ਦੇ। ਪੰਡੋਰੀ ਮਹੱਲਾ।
ਕੀ ਘਟਨਾ ਹੋਈ? ਕੀ ਘਟਨਾ ਹੋਈ ਹੈ?
ਦੇਖੋ ਜੀ, ਮੈਂ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੇਟੇ ਨੂੰ ਬਾਹਰ ਵਿਦੇਸ਼ ਵਿੱਚ ਭੇਜਿਆ ਸੀ।
ਕਿਹੜੇ ਦੇਸ਼ ਹੈ?
ਅਰਮੀਨੀਆ 'ਚ।
ਅੱਛਾ ਜੀ।
ਹਾਂਜੀ, ਮੇਰੇ ਬੇਟੇ ਨੂੰ ਨਾ ਅਟੈਕ ਹੋ ਗਿਆ ਉੱਥੇ।
ਜੀ।
ਤੇ ਸਾਨੂੰ 27 ਤਰੀਕ ਨੂੰ ਫੋਨ ਆਇਆ, ਕਹਿੰਦੇ ਤੁਹਾਡੇ ਬੇਟੇ ਨੂੰ ਅਟੈਕ ਹੋ ਗਿਆ। ਮੈਂ ਬਹੁਤ ਘਰੋਂ ਗਰੀਬ ਹਾਂ, ਮੇਰੇ ਹਸਬੈਂਡ ਵੀ ਹੈ ਨਹੀਂ ਗੇ। ਤੇ
ਕਿੰਨੇ ਸਾਲ ਦੀ ਉਮਰ ਸੀ ਬੱਚੇ ਦੀ, ਕੀ ਨਾਮ ਸੀ ਉਹਦਾ?
21 ਸਾਲ ਦੀ ਉਮਰ ਸੀ, ਕਮਲ ਕੁਮਾਰ।
ਤੇ ਉੱਥੇ ਕੀ ਕੰਮ ਕਰਦਾ ਸੀ ਉਹ?
ਉੱਥੇ ਪਹਿਲਾਂ ਤੇ ਕੰਪਨੀ ਵਿੱਚ ਹੀ ਭੇਜਿਆ ਸੀਗਾ।
ਜੀ।
ਹਾਂਜੀ, ਬਿਲਡਿੰਗ ਦਾ ਕੰਮ ਕਰਦਾ ਸੀ, ਫਿਰ ਮਿਹਨਤ ਮਜ਼ਦੂਰੀ ਹੋਟਲ 'ਚ ਕਰਦਾ ਸੀ।
ਹੁਣ ਕਿਸ ਦੇ ਨਾਲ ਤੁਸੀਂ ਮੁਲਾਕਾਤ ਕੀਤੀ ਹੈ ਲਾਸ਼ ਵਾਪਸ ਲਿਆਉਣ ਲੈ ਕੇ?
ਅਸੀਂ ਬਾਬਾ ਸੀਚੇ ਵਾਲੀ ਸੰਤ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਹਾਡਾ ਕੋਈ ਪੈਸਾ ਨਹੀਂ ਲੱਗਣ ਦੇਵਾਂਗੇ, ਤੁਹਾਡੀ ਬੇਨਤੀ ਨੂੰ ਅਸੀਂ ਸੁਣਦੇ ਆ, ਤੁਹਾਡੀ ਲਾਸ਼ ਵਾਪਸ ਮੰਗਾਵਾਂਗੇ ਬੇਟੇ ਦੀ।
ਜੀ। ਪਰਿਵਾਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਹੈ ਜੀ?
ਨਹੀਂ ਜੀ, ਬੇਟੀ ਵਿਆਹਤੀ ਜੀ।
ਜੀ।
ਬੇਟਾ ਵੀ ਹਜੇ ਦੂਜਾ ਹਜੇ ਇੰਨਾ ਕਮਾਊ ਨਹੀਂ ਹੈ। ਮੈਂ ਬਹੁਤ ਗਰੀਬ ਹਾਂ, ਮੇਰਾ ਘਰ ਵੀ ਹਜੇ ਬਣਨ ਵਾਲਾ।
ਜੀ।
ਮੈਂ ਬੇਟੇ ਨੂੰ ਇਸੇ ਕਰਕੇ ਭੇਜਿਆ ਸੀ, ਮਜਬੂਰ ਕਰਕੇ, ਗਰੀਬੀ ਕਰਕੇ, ਕਿ ਚਲੋ ਸਾਡੀ ਗਰੀਬੀ ਦੂਰ ਹੋ ਜੂਗੀ। ਕਿਸਮਤ ਨੂੰ ਕੋਈ ਹੋਰ ਮਨਜ਼ੂਰ ਸੀ।
ਮੈਂ ਚਰਨ ਕਮਲ ਪਿੰਟਾ ਜੀ, ਸਾਬਕਾ ਐਮਸੀ। ਤੋ ਇਹ ਜਿਹੜਾ ਪਰਿਵਾਰ ਆ, ਇਹ ਜਿਹੜਾ ਮੁੰਡਾ ਜੀ ਕਮਲ ਕੁਮਾਰ, ਮੇਰੇ ਚਾਚਾ ਜੀ ਦਾ ਲੜਕਾ ਸੀਗਾ। ਗਰੀਬ ਪਰਿਵਾਰ ਆ ਜੀ। ਚਾਚਾ ਜੀ ਸਾਡੇ ਪਹਿਲੋਂ ਉਹਨਾਂ ਦੀ ਡੈਥ ਹੋ ਚੁੱਕੀ ਸੀ। ਇਹ ਦੋ ਭਰਾ ਤੇ ਇੱਕ ਭੈਣ ਸੀ। ਤੋ ਗਰੀਬ ਪਰਿਵਾਰ ਹੋਣ ਕਰਕੇ ਸਾਡੇ ਚਾਚੀ ਜੀ ਨੇ ਦਿਨ ਰਾਤ ਮਿਹਨਤ ਕਰਕੇ, ਪੈਸੇ ਇਕੱਠੇ ਕਰਕੇ ਇਹਨੂੰ ਬਾਹਰ ਭੇਜਿਆ ਸੀ। ਘਰ ਵੀ ਬਣਨ ਵਾਲਾ ਸੀਗਾ ਤੇ 2 ਸਾਲ ਪਹਿਲਾਂ ਭੇਜਿਆ ਸੀ ਤੇ 27 ਤਰੀਕ ਨੂੰ ਹੀ ਇਹਨਾਂ ਨੂੰ ਅਚਾਨਕ ਪਤਾ ਲੱਗਾ, ਜਿਹੜੇ ਉੱਥੇ ਨਾਲ ਮੁੰਡੇ ਕੰਮ ਕਰਦੇ ਸੀ ਉਹਨਾਂ ਨੇ ਦੱਸਿਆ ਕਿ ਉਹਦੀ ਇਦਾਂ ਹਾਰਟ ਅਟੈਕ ਆਉਣ ਨਾਲ ਮੌਤ ਹੋ ਚੁੱਕੀ ਆ। ਤੋ ਬਹੁਤ ਮੰਦਭਾਗੀ ਖਬਰ ਮਿਲੀ ਹੈ ਜੀ। ਤੋ ਸਾਡੀ ਸਰਕਾਰ ਨੂੰ ਬੇਨਤੀ ਹੈ, ਸੰਤ ਬਾਬਾ ਸੀਚੇਵਾਲ ਜੀ ਨੂੰ ਪਰਿਵਾਰ ਮਿਲਿਆ ਸੀ, ਉਹਨਾਂ ਨੇ ਵੀ ਭਰੋਸਾ ਦਵਾਇਆ ਕਿ ਅਸੀਂ ਜਲਦੀ ਤੋਂ ਜਲਦੀ ਪ੍ਰਸ਼ਾਸਨ ਨੂੰ ਬੇਨਤੀ ਕਰਕੇ ਤੁਹਾਡੇ ਮੁੰਡੇ ਦੀ ਜਿਹੜੀ ਹੈਗੀ ਆ ਡੈੱਡ ਬੋਡੀ ਇੱਥੇ ਮੰਗਵਾਵਾਂਗੇ। ਸੋ ਅਸੀਂ ਫਿਰ ਦੁਬਾਰਾ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਕਿ ਉਹਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਲਿਆਉਣ ਵਿੱਚ ਸਹਿਯੋਗ ਕੀਤਾ ਜਾਵੇ ਤਾਂ ਕਿ ਅੰਤਮ ਰਸਮਾਂ ਦੇ ਨਾਲ ਉਹਦਾ ਜਿਹੜਾ ਅੰਤਮ ਸੰਸਕਾਰ ਕੀਤਾ ਜਾਵੇ।